ਪੁੱਤਰੀ ਪਣੇ ਦੇ ਉਤਰੀ ਹੋਈ ਆ ਸਰਦਾਰ ਵੈਸੇ ਮੈਂ ਤੁਹਾਨੂੰ ਪਹਿਲਾਂ ਵੀ ਕਈ ਵਾਰੀ ਦੱਸ ਚੁੱਕਿਆ ਕਿ ਜਿਸ ਦਿਨ ਭਾਂਡੇ ਨੂੰ ਲੁਧਿਆਣੇ ਸੀਆਈ ਸਟਾਫ ਰਾਤ ਨੂੰ ਅਲਫ ਲੰਗਾ ਕਰਕੇ ਝੰਡਾ ਵਰਫੜਾ ਪਾਣੀ ਬਾਕੇ ਉਹਦੀ ਵੀਡੀਓ ਬਣਾ ਕੇ ਭਵੰਤ ਕਹਿੰਦਾ ਭੇਜੋ ਕਈ ਬੰਦੇ ਕਹਿੰਦੇ ਵੀ ਸਬੂਤ ਕੀ ਆ ਰੱਖਿਆ ਤੇਰੇ ਕੋਲੇ ਤੂੰ ਝੂਠ ਬੋਲਦਾ ਮੈਂ ਦੱਸਣਾ ਕਿ ਨਾ ਸਬੂਤ ਕੀ ਹੁੰਦਾ ਪੰਜਾਬ ਦੇ ਹਜ਼ਾਰਾਂ ਨੌਜਵਾਨ ਝੂਠੇ ਪੁਲਿਸ ਮੁਕਾਬਲੇ 'ਚ ਮਾਰੇ ਗਏ ਜਿਨ੍ਹਾਂ ਦੀਆਂ ਲਾਸ਼ਾਂ ਨਹਿਰਾਂ ਦੇ ਵਿੱਚ ਡਰੇਨਾਂ ਦੇ ਵਿੱਚ ਦਰਿਆਵਾਂ ਦੀ ਰੋੜ ਦਿੱਤੀਆਂ ਗਈਆਂ ਕੋਈ ਸਬੂਤ ਹੈਗਾ ਸ਼ਹੀਦ ਭਾਈ ਜਸਵੰਤ ਖਾਤਰਾ ਜਿਨ੍ਹਾਂ 25 ਹਜ਼ਾਰ ਨਾ ਵਾਰਸ਼ ਲਾਸ਼ਾਂ ਦਾ ਆਕੜਾ ਇਕੱਠਾ ਕੀਤਾ ਉਸ ਨੂੰ ਚਾਕੇ ਜਿਉਂਦੇ ਨੂੰ ਬਚਾਰੋ ਪਾਰ ਕੇ ਮਾਰ ਦਿੱਤਾ ਗਿਆ ਅੱਜ ਤੱਕ ਉਹਦੀ ਲਾਸ਼ ਦਾ ਪਤਾ ਨਹੀਂ ਲੱਗਿਆ ਵੀ ਕਿੱਥੇ ਸੜੀ ਆ ਕਿੱਥੇ ਧੂਕੀ ਐ ਕਿਹੜੇ ਦਰਿਆ ਚ ਰੋੜੀ ਐ ਕੋਈ ਸਬੂਤ ਹੈਗਾ ਨਹੀਂ ਹੈਗਾ ਜੀ ਨਹੀਂ ਹੈਗਾ ਸਬੂਤ ਹੁੰਦਾ ਪੁੱਤਰਾਂ ਕੋਲੇ ਸਬੂਤ ਹੁੰਦਾ ਕਾਤਲਾਂ ਕੋਲੇ ਦੂਰ ਦਰਦਿਆ ਹਕੂਮਤਾਂ ਕੋਲੇ ਜਿਵੇਂ ਭਵੰਤ ਕਹਿੰਦਾ ਹੈ ਕਿ ਮੈਨੂੰ ਇਹ ਵੀਡੀਓ ਲੰਗੇਰੀ ਦੇਖਣੀ ਹੈ ਮੈਨੂੰ ਵੀਡੀਓ ਬਣਾ ਕੇ ਭੇਜੋ ਕਦੇ ਵੀ ਮਜਰੂਮ ਕੋਲੇ ਜਿਹਦਾ ਤੇ ਜ਼ੁਲਮ ਹੋ ਰਿਹਾ ਹੁੰਦਾ ਹੈ ਜਿਹੜਾ ਕਤਲ ਹੋ ਰਿਹਾ ਹੁੰਦਾ ਹੈ ਉਹਨਾਂ ਕੋਲੇ ਸਬੂਤ ਨਹੀਂ ਹੁੰਦੇ ਅੱਜ ਦੀ ਗੱਲ ਸੁਣ ਲੋ ਅੱਜ ਭਾਂਦੇ ਸਿੰਘ ਸਿੱਧੂ ਦੀ ਉੱਤੇ ਪਟਿਆਲਾ ਅਦਾਲਤ ਦੇ ਵਿੱਚ ਪੇਚੀ ਸੀ ਉਹਨੂੰ ਪੇਸ਼ ਕੀਤਾ ਗਿਆ ਅੱਜ ਅੱਜ ਕਿਸੇ ਵੀ ਪੱਤਰਕਾਰ ਦੇ ਨਾਲ ਉੱਥੇ ਪੁਲਿਸ ਨੇ ਗੱਲ ਨਹੀਂ ਕਰਨ ਦਿੱਤੀ ਕਈ ਪੱਤਰਕਾਰ ਨੂੰ ਧੱਕੇ ਵੀ ਮਾਰੇ ਗਏ ਆ ਉਥੇ ਸੋ ਭਰਾਵੋ ਇਹ ਅੰਨਾ ਜ਼ੁਲਮਾ ਜਿਹੜਾ ਇਹ ਤਸ਼ੱਦਦ ਆ ਜਿਹੜਾ ਇਹ ਇਕੱਲਾ ਪੰਨਾ ਨਹੀਂ ਇਹ ਆਉਣ ਵਾਲੇ ਸਮੇਂ ਲਈ ਇੱਕ ਮਾਹੌਲ ਤਿਆਰ ਕਰ ਰਿਹਾ ਪੰਜਾਬ ਦੇ ਅੰਦਰ 11 ਜਨਵਰੀ ਨੂੰ ਅਖਬਾਰ ਚੱਕ ਕੇ ਪੜ੍ਹ ਲਓ ਸਾਰੇ ਖਬਰ ਨਹੀਂ ਲੱਗੀ 11 ਜਨਵਰੀ ਦੇ ਅਖਬਾਰਾਂ ਦੇ ਇਸ਼ਤਿਹਾਰ ਨੇ ਕਿ ਗੈਸਟਰਾਨਾ ਸਪਾਇਆ ਕਰ ਦਿਓ ਸਪਾਇਏ ਤਾਂ ਆਪਾਂ ਦੀ ਸੁਣ ਲੈ ਬੋਲੀ ਕਹਿੰਦਾ ਕੀ ਹੈ ਕਿ ਤੁਸੀਂ ਐਸ ਮੋੜ ਤੇ ਜਾਉਨੇ ਹੋ ਅਗਲੇ ਮੋੜ ਤੇ ਜਾਂਦੇ ਜਾਓਗੇ ਕਿ ਨਹੀਂ ਕਿ ਤੁਸੀਂ ਪੜਿਆ ਵਿਚਾਰ ਲਓ ਪਿਛਲੇ ਕਈ ਮਹੀਨਿਆਂ ਦੇ ਵਿੱਚ ਝੂਠੇ ਪੁਲਸ ਮੁਕਾਬਲੇ ਹੋਇਆ ਸਾਡੀ ਨੌਜਵਾਨੀ ਦੇ ਕਹਾਣੀ ਕੋਈ ਬਣਾਉਂਦੇ ਐ ਕਹ ਜੀ ਅਸੀਂ ਇਹਨੂੰ ਘੇਰਿਆ ਇਹਨੇ ਜਵਾਬੀ ਫਾਇਰ ਕੀਤੀ ਸਾਡੇ ਪੁਲਿਸ ਵਾਲੀ ਪੱਕੇ ਨੀ ਗੋਲੀ ਵੱਜੀ ਅਸੀਂ ਮਾਰਤਾ ਆ ਜੀਰੇ ਮੁੰਡੇ ਮਾਰੇ ਆ ਦੋ ਜੀਰੇ ਹੁਣ ਪਿੱਛੇ ਜੇ ਹੋ ਗਏ 15 ਦਿਨ ਉਦੋਂ ਪਰ ਤਰਨਤਾਰਨ ਦੋ ਮੁੰਡੇ ਮਾਰੇ ਆ ਜਿਹੜਾ ਉਹਨਾਂ ਦੇ ਇੱਕ ਟੰਡਾ ਮਾਰਿਆ ਜੀਰੇ ਵਾਲਾ ਉਹਦੇ ਉੱਤੇ ਕੋਈ ਵੀ ਮੁਕੱਦਮਾ ਦਰਜ ਨਹੀਂ ਹੈ ਉਹਦਾ ਪਰਿਵਾਰ ਸਾਹਮਣੇ ਆਇਆ ਸੀ ਪਰ মিডিਆ ਦਾ ਖਰੀਦਿਆ ਹੋਇਆ ਉਹ ਗੱਲ ਪੁੱਛੀ ਦਬ ਗਈ ਸਭ ਭਰਾਵੋ ਜੀ ਆਪਾਂ ਐ ਚੁੱਪ ਕਰਕੇ ਬੈਠੇ ਰਹੇ ਤਾਂ ਯਾਦ ਰੱਖਿਓ ਇਹ ਵਾਰੀ ਤੁਹਾਡੀ ਸਾਰਿਆਂ ਦੀ ਆ ਜਾਣੀ ਆ ਅੱਜ ਭਾਨਾ ਸਿੱਧੂ ਐ ਉਦੋਂ ਪਹਿਲਾਂ ਦੀਪ ਸਿੱਧੂ ਵਰਗੇ ਦੇ ਕਤਲ ਕਰਾਏ ਸਾਡੀ ਨੌਜਵਾਨੀ ਚੱਕ ਕੇ ਡਿਬਰੂਗੜ ਚੱਕ ਕੇ ਸੜਤੀ ਐਨਐਸਏ ਲਾ ਕੇ ਇਸੇ ਆਪ ਭੰਤ ਬੁੱਜੜਦੇ ਇਹ ਜਨਤੇ ਬੁੱਜੜ ਦੀ ਰੂਹ ਜਨਰ ਡੈਰ ਦੀ ਰੂਹ ਜਕਰੀਆ ਖਾਨ ਦੀ ਰੂਹ ਇਸ ਸੰਸਾਰ ਚਾ ਚੁੱਕੀ ਆ ਦੱਸੋ ਕਿ ਅਸੀਂ ਕੀ ਕਰ ਰਹੇ ਆ ਸਵਾਲ ਹੀ ਪੁੱਛ ਰਹੇ ਆ ਕੀ ਪੰਜਾਬ ਚ ਕਾ ਬੰਦ ਹੋ ਗਿਆ ਨਹੀਂ ਹੋਇਆ ਜੀ ਬਾਤੜੀਆਂ ਗੱਲ ਸੋ ਗਿਆ ਕਿ ਨਹੀਂ ਹੋ ਗਿਆ ਕੀ ਇਹ ਸਵਾਲ ਪੁੱਛਣਾ ਨਹੀਂ ਬੰਦ ਕਰਦਾ ਕੀ ਪੰਜਾਬ ਦੇ ਅੰਦਰ ਬੇਰੁਜ਼ਗਾਰੀ ਖਤਮ ਹੋ ਗਈ ਨਹੀਂ ਹੋਈ ਜੀ ਕੀ ਪੰਜਾਬ ਦੇ ਅੰਦਰ ਜਿਹੜੀਆਂ ਗੱਲਾਂ ਕਰਦਾ ਹੁੰਦਾ ਸੀ ਜੀ ਇਹਦੀਆਂ ਫੀਡੋ ਇਹਦੀ ਲਾ ਕੇ ਚਲਾਦ ਕੇ ਤਾਂ ਦੱਸੋ ਕਿੱਥੇ ਗੱਲ ਖੜੀ ਐ ਵੀਆਪੀ ਕਲਚਰ ਬੰਦ ਕਰਨ ਦੀ ਗੱਲ ਕਰਦਾ ਸੀ ਇਹ ਕਹਿੰਦਾ ਸੀ ਕਿ ਫਲਾਣੇ ਦੀ ਫਲਾਣੇ ਦਾ ਫੋਟੋ ਆ ਫਲਾਣੇ ਦੀ ਫਲਾਣੇ ਦਾ ਫੋਟੋ ਆ ਅੱਜ ਕਈ ਕੁੜਾ ਅਰਬਾਂ ਰੁਪਿਆ ਫੋਟੋਆਂ ਤੇ ਮਸ਼ਹੂਰੀਆਂ ਤੇ ਬੋਰਡਾਂ ਤੇ ਲਾ ਰਿਆ ਇਹ ਕਹਿੰਦੇ ਅੰਗਰੇਜ਼ ਨੌਕਰੀ ਕਰਨ ਆਇਆ ਕਰਨੇ ਪੰਜਾਬ 'ਚ ਐਸ ਪੰਜਾਬ 'ਚ ਜਿੱਥੇ ਅੱਜ ਵੀ ਬੋਲਣ ਟੱਕ ਨਹੀਂ ਦਿੰਦੇ ਕਿਉਂ ਨਾ ਮੇ ਸਾਡੀ ਜਵਾਨੀ ਹਤਾਸ਼ ਹੋ ਕੇ ਨਰਾਸ਼ ਹੋ ਕੇ ਬਾਹਰਲੇ ਮੁਲਕਾਂ ਨੂੰ ਜਾਵੇ ਬਈ ਰਿਕਾਰਡ ਹੈ ਆ ਪਿਛਲੇ 2 ਸਾਲਾਂ ਦੇ ਵਿੱਚ ਰਿਕਾਰਡ ਹੈ ਸਭ ਤੋਂ ਜ਼ਿਆਦਾ ਨੌਜਵਾਨ ਸਾਡੇ ਮੁੰਡੇ ਕੁੜੀਆਂ ਬਾਹਰ ਭੱਜੇ ਆ ਪੰਜਾਬ ਖਾਲੀ ਹੋ ਰਿਹਾ ਹੈ ਪ੍ਰਵਾਸੀਆਂ ਦੇ ਕਬਜ਼ੇ ਹੋ ਰਹੇ ਨੇ ਜਿਵੇਂ ਖੇਰਾ ਸਾਹਿਬ ਨੇ ਕਿਹਾ ਕਿ ਕੀ ਇਹ ਕਾਨੂੰਨ ਨਹੀਂ ਹੋਣਾ ਚਾਹੀਦਾ ਕਿ ਪੰਜਾਬ ਦੇ ਅੰਦਰ ਕੋਈ ਬਾਹਰ ਦਾ ਬੰਦਾ ਆ ਕੇ ਸਰਕਾਰੀ ਜਾਂ ਪ੍ਰਾਈਵੇਟ ਨੌਕਰੀ ਨਾਲ ਲੈ ਸਕੇ ਜਿਵੇਂ ਹਿਮਾਚਲ ਤੇ ਅਜਮਉਤਰਾਖੰਡ ਚ ਕੋਈ ਬਾਹਰੋਂ ਬੰਦੇ ਆ ਕੇ ਪੰਜਾਬ ਦੀਆਂ ਜ਼ਮੀਨਾਂ ਨੂੰ ਨਾ ਖਰੀਦ ਸਕਣ ਜਿਵੇਂ ਉਤਰਾਖੰਡ ਰਾਸਥਾ ਦੇ ਹਿਮਾਚਲ ਚ ਜੇ ਅਸੀਂ ਨਹੀਂ ਚਾਹੁੰਦੇ ਕਾਨੂੰਨ ਬਣੇ ਚਾਹੁੰਦੇ ਆ ਜੀ ਚਾਹੁੰਦੇ ਲਗਾਤਾਰ ਪੰਜਾਬ ਦੀ ਡੈਮੋਗ੍ਰਾਫੀ ਬਦਲੀ ਜਾ ਰਹੀ ਹੈ ਪੰਜਾਬ ਦੀ ਪੁਲਿਸ ਸਥਿਤੀ ਬਦਲੀ ਜਾ ਰਹੀ ਹੈ ਇਹ ਯਾਦ ਰੱਖਿਆ ਭਰਾਵੋ ਜੇ ਆਪਾਂ ਐਂ ਜਿਪ ਰਹੇ ਤਾਂ ਆਉਣ ਵਾਲਾ ਸਮਾਂ ਬਹੁਤ ਖਤਰਨਾਕ ਹੈ ਸਰੂਰ ਵਾਲਿਓ ਇਹ ਕਹਦਾ ਇਹ ਸਰੂਰ ਸਾਡੀ ਰਾਜਧਾਨੀ ਹੈ ਤੇ ਜਿੰਨੀ ਚੌਧਰੀ ਰਾਜਧਾਨੀ ਪਟਦੀ ਸੀ ਤੇ ਹੁਣ ਇਹਦੀ ਜਨਪੁਰੇ ਪੰਜਾਬ ਚੋਂ ਬਟਨੀਆ ਚੋਂ ਵੀ ਯਾਦ ਰੱਖਿਓ ਤੁਸੀਂ ਅੱਜ ਇੱਥੇ ਆਏ ਹੋ ਭਾਨੇ ਸਿੱਧੂ ਦੀ ਜਨਮ ਧਰਤੀ ਹੈ ਆ ਤੁਸੀਂ ਦਿਖਾਤਾ ਇਹ ਕੱਠ ਇਹਦੇ ਤਰੂ ਦੇ ਵਿੱਚ ਉਹ ਟੋਪੀ ਦਾ ਕਿਲ ਸਾਬਤ ਹੋਊਗਾ ਦੀਦੇ ਦਿਮਾਗ ਨੂੰ ਇੰਨਾ ਨਸ਼ਾ ਚੜ ਗਿਆ ਹੰਕਾਰ ਹੋ ਗਿਆ ਕਿ ਮੈਨੂੰ ਕੋਈ ਹਰਾ ਨਹੀਂ ਸਕਦਾ ਮੈਨੂੰ ਕੋ ਹਰਾ ਨਹੀਂ ਸਕਦਾ ਲੋਕਾਂ ਦੇ ਵਿੱਚ ਵੱਡੀ ਤਾਕਤ ਹੁੰਦੀ ਹੈ ਇਹੀ ਲੋਕ ਇਸ ਦਾ ਬਖਸ਼ਦੇ ਆਂ ਇਹੀ ਲੋਕ ਮਾਨ ਸਤਕਾਰ ਦਿੰਦੇ ਆਂ ਸਿਰ ਤੇ ਬਿਠਾਉਂਦੇ ਆਂ ਤੇ ਜਦੋਂ ਲਾਉਂਦੇ ਆਂ ਇਹੀ ਲੋਕ ਪੁਜੇ ਲਾਉਂਦੇ ਆਂ ਇਹ ਤੁਸੀਂ ਪਹਿਲਾਂ ਵੀ ਕਰਕੇ ਦਿਖਾਇਆ ਸੋ ਪੰਜਾਬੀਓ ਇਹਦੇ ਕੋਲੇ ਕੀ ਆ ਜੁਟਕਲੇ ਕਹਾਣੀਆਂ ਗੱਪ ਉਹਨੂੰ ਗਾਲਾਂ ਕੱਢਤੀਆਂ ਉਹਨੂੰ ਗਾਲਾਂ ਕੱਢਤੀਆਂ ਇਹ ਕਹਿੰਦਾ ਭਾਨਾ ਐ ਬੋਲਦਾ ਫਲਾਨਾ ਐ ਬੋਲਦਾ ਇਹ ਕੀ ਬੋਲਦਾ ਰਿਹਾ ਬਈ ਸਿਮਰੋ ਭਾਦੀ ਹਰ ਸਿਮਰਤ ਨੂੰ ਕੀ ਬੋਲਦਾ ਰਿਹਾ ਜੀ ਦੀ ਘਰ ਵਾਲੀ ਜੀ ਗੱਲ ਹੈ ਜੀ ਸਹੀ ਗੱਲ ਕੈਪਟਨ ਨੂੰ ਕੀ ਬੋਲਦਾ ਰਿਹਾ ਕਿੱਕੜਨਾ ਪਉਦਾ ਰਿਹਾ ਕਿੱਕੜਨਾ ਪਉਦਾ ਰਿਹਾ ਅੱਜ ਯਾਰ ਜੇ ਸਵਾਲ ਕਰਦੇ ਹੋ ਵੀ ਬਰਦਾਸ਼ਤ ਨਹੀਂ ਹੋ ਰਹੀ ਯਾਰ ਸੋ ਭਾਈ ਧਿਆਨ ਦਿਓ ਜਿਵੇਂ ਅੱਜ ਤੁਸੀਂ ਸਾਰਾ ਪੰਜਾਬ ਨਹੀਂ ਹਰਿਆਣਾ ਵੀ ਆਇਆ ਇੱਥੇ। ਰਾਜਸਥਾਨ ਤੋਂ ਵੀ ਆਇਆ ਹੈ। ਦਿੱਲੀ ਤੱਕ ਦੇ ਲੋਕ ਆਏ ਆ। ਨੌਜੋਗਰ ਜਾਂ ਜਹਾਂਪੁਰ ਤੱਕ ਦੇ ਆਏ ਆ। ਪਰ ਮੈਂ ਧੰਨਵਾਦ ਖਾਸ ਕਰਕੇ ਉਹ ਲੋਕਾਂ ਦਾ ਕਰਨਾ ਚਾਹੁੰਨਾ ਜਿਹੜੀਆਂ ਹਾਲੇ ਵੀ ਜਾਗਦਿਆਂ ਨਹੀਂ ਮਿਲਿਆ ਹੈਗੀ ਹੈ। ਉਹ ਆਮ ਆਦਮੀ ਪਾਰਟੀ ਦਾ ਪਹਿਲੇ ਦਿਨ ਤੋਂ ਜਿਹੜੇ ਵਸੀ ਉਹ ਸਾਧੂ ਵਾਂਗ ਤੁਹਾਨੂੰ ਦਾ ਰਾਜੂ ਇਹ ਜੁਆ ਹਰਵਿੰਦਰ ਪਖੜਿਆਲ ਆ ਬਾਈ ਹਰਵਿੰਦਰ ਪਖੜਿਆਲ ਇੱਕ ਮੁੰਡਾ ਇੱਥੇ ਜੋਤ ਬੜਿੰਦਾ ਹੈ ਇਹਨਾਂ ਦੇ ਜ਼ਿਲ੍ਹੇ ਦੇ ਪ੍ਰਧਾਨ ਨੇ ਪਰ ਉਹਨਾਂ ਨੇ ਲਾਹਣਤਾ ਪਾਈਆਂ ਇਸ ਮੁੱਖ ਮੰਤਰੀ ਜਗਵਿੰਦਰ ਧੰਨਪੁਰਾ ਬਾਈ ਜਿਹੜਾ ਜਬਰ ਜਿਹੜਾ ਜ਼ੁਲਮ ਤੂੰ ਕਰ ਰਿਹਾ ਪੰਜਾਬ ਦੇ ਲੋਕ ਪ੍ਰਦਰਸ਼ਨ ਨਹੀਂ ਕਰਦੇ ਨਾ ਕੀਤਾ ਨਾ ਕਰਨਾ ਬਹੁਤ ਹਮਲਾ ਹੋਇਆ ਬਹੁਤ ਧੜ ਵੀ ਆਏ ਆ ਤੇ ਹਾਂ ਤਾਂ ਮੂੰਹ ਭੰਨ ਕੇ ਮੋੜਿਆ ਤੇ ਬੁੱਤਰ ਦਾ ਵੀ ਮੂੰਹ ਭੰਨ ਕੇ ਮੋੜਦਾ ਹੈ ਇਹ ਤੁਹਾਡੇ ਦੇ ਖੜਾ ਪੰਜਾਬ ਦੇ ਲੋਕੋ ਕਿੱਥੇ ਬਾਈ 5 ਤਰੀਕ ਨੂੰ ਬਾਈ ਬਾਈ ਆਲਾਨ ਸੁਣ ਲੋ ਬਾਈ ਕਰਦੇ ਬਾਈ ਇੱਕ ਇਨਾਂ ਦੀ ਵੀ ਤਲਾਸ਼ੀ ਲੈ ਕੇ ਨਿਕਲਿਆ ਅਗਰਾ ਕੇ ਆਪਾਂ ਬਿਲਕੁਲ ਇਨਾਂ ਦੀ ਬਾਈ 5 ਤਰੀਕ ਨੂੰ ਸਿਆਲ ਦਾ ਸੁਣ ਲੋ ਅਗਲਾ ਆਲਾਨ ਫੜ ਫੜ 5 ਤਰੀਕ ਨੂੰ ਪਵੰਤ ਦੇ ਘਰ ਨੂੰ ਜਾ ਰਿਹਾ ਮੇਰੀ ਗਾਲ੍ਹਾਂ ਦੇ ਟੈਂਡ ਵਾਲਾ ਮੇਰੀ ਬੇਇੱਜ਼ਤੀ ਕਰਕੇ ਤਾਂ ਹੱਥ ਮਲ ਕੇ ਮੈਂ ਪਿੰਡਾਂ ਜੀ ਬੋਲ ਕੇ ਆਇਆ ਬੇਇੱਜ਼ਤੀ ਅੱਜ ਫੇਰ ਕਰਦਾ ਹੈ ਪੰਜਾਬ ਕੋਲੇ ਬਹੁਤ ਬੰਦੇ ਥੋੜੇ ਰਹਿ ਗਏ ਬੋਲਣ ਵਾਲੇ ਉਹ ਗੱਲਾਂ ਵੀ ਉਹ ਬਹੁਤ ਸਾਰੇ ਆਪਸ ਵਿੱਚ ਥੇਰਾ 4 ਮਹੀਨੇ ਨੂੰ ਲਾ ਕੇ ਆਇਆ ਬਈ ਬੀ ਸੂਰਜੀ ਪੰਜਾਬ ਦੀ ਗੱਲ ਕਰਦਾ ਪੰਜਾਬ ਜੱਟਾਂ ਦੀ ਗੱਲ ਕਰਦਾ ਆ ਦੀ ਪਾਰਟੀ ਪਦਨ ਤੋਂ ਉਪਰ ਹੋ ਕੇ ਗੱਲ ਕਰਦਾ ਹੈ ਬੇਸ਼ੱਕ ਪਾਰਟੀ ਦੀਆਂ ਹਰਦਾ ਤਾਂ ਹੋਰ ਨੇ ਪਰ ਬੇਸ਼ੱਕ ਜਦੋਂ ਯੂਪੀਏ ਲੱਗਿਆ ਐਨਐਸਐ ਲੱਗਿਆ ਸਰਵੇਸ਼ ਸੁਪਾਸੀ ਖੜਾ ਪਰੇ ਪੰਜਾਬ ਨਾਲ ਖੜਾ ਇਹੋ ਜਿਹੇ ਬੰਦੇ ਭਾਵੇਂ ਸਿੱਧੂ ਵਰਗੇ ਮੂਸੇਲ ਦਾ ਕਤਲ ਕਰਾਉਣ ਵਾਲੀਆਂ ਤਰ੍ਹਾਂ ਇਹ ਮੂਸੇਲ ਦਾ ਕਤਲ ਦਾ ਜ਼ਿੰਮੇਵਾਰ ਕੌਣ ਹੈ ਇਹੀ ਅੱਜ ਜਿਹੜੀ ਸਕਿਉਰਟੀ ਬਸਕਿੰਦੀ ਲੀਕ ਕੀਤੀ ਤਜਸਰ ਨੇ ਮੂਸੇਲਾ ਮਰਵਾਇਆ ਸਹੀ ਗੱਲ ਹੈ ਜੀ ਸਰਪਰਾਹ ਬੋਹੇ ਦਾ ਭਾਈ ਮਰੋਲੇ ਆਹੀਂ ਜਿਲ੍ਹਾ ਦੇ ਰਸਟੌਰੇ ਬੰਦੇ ਤਾਂ ਮੇਰੀ ਗੱਲ ਯਾਦ ਰੱਖਿਓ ਬੰਦੇ ਬਹੁਤ ਥੋੜੇ ਰਹਿ ਗਏ ਬਰਾ ਬਹੁਤ ਥੋੜੇ ਰਹਿ ਗਏ ਗੱਲ ਪਤਾ ਪਿਆ ਭਾਈ ਸਾਹਮਣਾ ਸਾਹਮਣ ਹੁੰਦੇ ਆ ਨਹੀਂ ਕੱਲੇ ਕੱਲੇ ਤੇਰੇ ਮੂੰਹ ਨੂੰ ਖੂਨ ਲੱਗਿਆ ਬੁੱਤਰਾ ਦੇ ਮੂੰਹ ਨੂੰ ਖੂਨ ਸਹੀ ਗੱਲ ਆ ਸਹੀ ਗੱਲ ਇਹ ਸ਼িকার ਖੇਡਣਗੇ ਜਵਾਨਾਂ ਦਾ ਸ਼ਿਕਾਰ ਆ ਆਪਾਂ 80 90 ਦਾ ਦੌਰ ਸੁਣਦੇ ਰਹੇ ਆ ਪਰ ਇਹ ਤੁਹਾਡੇ ਸਾਹਮਣੇ ਉਹੀ ਦੌਰ ਲਿਆਉਣ ਨੂੰ ਫਿਰਦਾ ਹੈ ਕਿਉਂਕਿ ਇਹ ਅੰਦਰਖਾਤ ਤੇਰੀ ਨਹੀਂ ਸਹਿਮਤੀ ਹੈ ਉਹ ਅਮਰਤ ਸ਼ਾਹ ਵਰਗਿਆਂ ਦਾ ਮੋਦੀ ਵਰਗਿਆਂ ਨਾਲ ਹੈ ਇਹ ਕੱਲਾ ਕੇਜਰੀਵਾਲ ਦਾ ਵੀ ਹੈਗਾ ਕਿ ਉਹਨਾਂ ਨੇ ਮਿਲ ਚੁੱਕਿਆ ਹੈ ਕਿ ਕਿਵੇਂ ਪੰਜਾਬ ਦੀ ਜਵਾਨੀ ਦਾ ਸ਼ਿਕਾਰ ਕੀਤਾ ਹੈ ਇਹ ਜੇ ਆਪਾਂ ਨਹੀਂ ਚਾਹੁੰਦੇ ਕਿ ਸਾਡੇ ਪੰਜਾਬ ਦੇ ਨੌਜਵਾਨ ਵਧੀਆ ਖੁਸ਼ੀ ਰਹਿਣ ਵਧੀਆ ਸ਼ਾਂਤੀ ਦਾ ਰਹਿਣ ਤਾਂ ਭਰਾਵੋ ਤੁਹਾਡਾ ਫਰਜ ਬਣਦਾ ਜਿਵੇਂ ਤੁਸੀਂ ਅੱਜ ਆਏ ਹੋ ਅੱਜ ਆਇਆ ਭੰਦੇ ਦੇ ਪਿੰਡ ਅਗਲੇ ਪਿੰਡ ਜਿਹੜਾ ਭਾਂਸ ਦੇ ਜਵਾਲ ਬੱਜਣ ਜਾਣਾ ਆ ਤੁਹਾਡੀ ਗਿਣਤੀ ਉਸ ਦਿਨ ਸਾਨੂੰ ਪੈਂਤਰੀ ਕਰੂ ਐਤੂ 10 ਦਾ 20 ਸੈਮ ਕਰੋ ਪੈਂਤਰੀ ਨੂੰ ਇਹਦਾ ਕਰਾਂਗੇ ਮੀਟਿੰਗ ਅੱਜ ਤੁਹਾਨੂੰ ਕਹਿੰਦਾ ਸੀ ਮੈਨੂੰ ਐਂਗਲ ਨਾ ਕਰਿਆ ਕਰੋ ਤੁਸੀਂ ਪਹਿਲਾਂ ਸਰਹੱਦਾਂ ਰੋਕ ਲੈਨੇ ਹੋ ਟੋਲ ਪਲੇਸ ਰੋਕ ਲੈਨੇ ਥਾਣੇ ਲਾ ਲੈਨੇ ਹੋ ਜਿੰਦਾਬਾਦ ਮਰਦਾਬਾਦ ਕਰਦੇ ਆ ਅਸੀਂ ਪੰਜ ਨੂੰ ਤੇਰੇ ਘਰੇ ਆ ਰਹੇ ਆ ਸਾਰਾ ਪੰਜਾਬ ਚੱਲ ਕੇ ਆ ਗਿਆ ਇਹ ਗੱਲ ਦੱਸ ਕੀ ਭਾਨਾ ਚੈਨੀ ਦੀ ਹੋਰ ਜੋ ਤੂੰ ਕਰ ਰਿਹਾ ਕਦਾ ਕਿਸੇ ਭਾਨੇ ਨੂੰ ਲੰਗਾ ਕਰਾ ਕੇ ਦੀ ਕੁੱਟਮਾਰ ਕਰਕੇ ਵੀਡੀਓ ਦੇਖ ਰਿਹਾ ਹੈ ਕੀ ਭਾਨੇ ਆ ਐਡਾ ਵੱਡਾ ਵੀ ਖਤਰਨਾਕ ਅਤਵਾਦੀ ਹੈ ਕੋਈ ਬਦਸਤੂਰੀ ਹੈ ਕਿਹੜਾ ਤੂੰ ਆ ਜੁੱਤਾ ਭਾਨੇ ਦੇ 5 ਤਰੀਕ ਨੂੰ ਬਈ ਤੁਹਾਨੂੰ ਦੇ ਘਰ ਨੂੰ ਜਾਣਾ ਹੈ ਅਗਲੀ ਗੱਲ ਸੁਣ ਲਿਓ ਨਾਲ ਦੱਸਾਂਗੇ ਕੋਟੀਫਾ ਦੇ ਸੂਰਨਾ ਬਈ ਦੱਸਾਂਗੇ ਨਾਲ ਦੀ ਨਾਲ মিডিਆ ਲਈ ਦੱਸਾਂਗੇ ਸਾਰੀਆਂ ਕਿਸੇ ਵੰਦੀਆਂ ਰਾਇ ਕਰਕੇ ਦੱਸਾਂਗੇ ਅਗਲੀ ਗੱਲ ਹੋਰ ਸੁਣ ਲਓ ਖਰਜ ਤੇ ਧਿਆਨ ਨਾਲ ਸੁਣ ਲਓ ਇਹ ਨਹੀਂ ਵੀ ਇੱਥੇ ਪੱਕੇ ਬਹਿ ਜਾਣਾ ਬਿਉਤੀ ਬੈਠ ਕੇ ਤਦੂ ਕਰ ਲਿਆ ਨਾ ਨਾਲ ਦੀ ਨਾਲ ਸੜਕਾਂ ਦੇ ਉੱਤਰ ਨਾਲ ਪਿਆ ਟੋਲਾ ਤੇ ਆਉਣਾ ਪਿਆ ਇਹਨਾਂ ਦੇ ਐਮਰ ਨੂੰ ਘਰੋਂ ਕਲੀ ਘੇਰਨਾ ਪਿਆ ਉਧਰ ਨੂੰ ਵੀ ਵਧਾ